ਅਸੀਂ ਨਾਨਕ ਨਿਵਾਸ ਤੇ ਬੈਠੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ। ਗੱਲਬਾਤ ਵਿੱਚ ਉਹਨਾਂ ਨੇ ਕਿਸੇ ਨੇ ਪੁੱਛਿਆ ਧਰਮ ਤੇ ਰਾਜਨੀਤੀ ਬਾਰੇ। ਉਹ ਕਹਿਣ ਲੱਗੇ, ਜਿਹੜਾ ਧਰਮ ਹੈ ਇਹ ਪੱਗ ਹੈ ਤੇ ਰਾਜਨੀਤੀ ਜੁੱਤੀ ਹੈ। ਪੱਗ ਤੋਂ ਬਗੈਰ ਵੀ ਨਹੀਂ ਸਰਦਾ ਤੇ ਜੁੱਤੀ ਤੋਂ ਬਗੈਰ ਵੀ ਨਹੀਂ ਸਰਦਾ। ਕੇਵਲ ਤੇ ਕੇਵਲ ਉਹ ਸਮਾਂ ਉਹਨਾਂ ਨੇ ਕਹਿ ਦਿੱਤਾ ਸੀ ਕਿ ਜਿਹੜੇ ਸਾਡੇ ਰਾਜਨੀਤਿਕ ਲੋਕ ਨੇ, ਉਹਨਾਂ ਜੁੱਤੀ ਸਿਰ ਤੇ ਰੱਖ ਲਈ ਆ, ਪੱਗ ਪੈਰਾਂ 'ਚ ਸੁੱਟ ਲਈ ਹੈ। ਪਰ ਜਿੰਨਾ ਚਿਰ ਸਾਡਾ ਧਰਮ ਅੱਗੇ ਨਹੀਂ ਹੋਏਗਾ, ਧਰਮ ਤੇ ਆਪਾਂ ਪਹਿਰਾ ਨਹੀਂ ਦਿਆਂਗੇ, ਓਨਾ ਚਿਰ ਗੱਲ ਨਹੀਂ ਬਣਨੀ। ਕਿ ਆਪਣੀ ਮਰਜ਼ੀ ਦੇ ਨਾਲ ਸਿੰਘ ਸਾਹਿਬਾਂ ਨੂੰ ਹਟਾ ਦੇਣਾ ਇਹ ਗਲਤ ਹੈ। ਜਦੋਂ ਸਿੰਘ ਸਾਹਿਬਾਂ ਦੀ ਨਿਯੁਕਤੀ ਹੁੰਦੀ ਹੈ, ਸਾਰੀਆਂ ਸੰਪਰਦਾਵਾਂ ਨੂੰ ਬੁਲਾਇਆ ਜਾਂਦਾ ਹੈ, ਦਸਤਾਰਾਂ ਦਿੱਤੀਆਂ ਜਾਂਦੀਆਂ ਨੇ ਤੇ ਘੱਟੋ ਘੱਟ ਜਦੋਂ ਸੇਵਾ ਮੁਕਤ ਕਰਨਾ ਹੋਵੇ ਉਦੋਂ ਸਰੋਪੇ ਜ਼ਰੂਰ ਪਵਾ ਲੈਣੇ ਚਾਹੀਦੇ ਨੇ ਸਾਰੀਆਂ ਜਥੇਬੰਦੀਆਂ। ਤੇ ਇਹਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜਿਆ ਹੋਇਆ ਸਮੁੱਚਾ ਪੰਥ ਖਾਲਸਾ, ਆਓ ਫਤਿਹ ਦੀ ਸਾਂਝ ਕਰੀਏ। ਗੱਜ ਕੇ ਆਖੋ ਜੀ ਵਾਹਿਗੁਰੂ। ਢਿੱਲੀ ਢਿੱਲੀ ਫਤਿਹ, ਢਿੱਲੀ ਆ।
ਵਾਹਿਗੁਰੂ ਜੀ ਕਾ
ਖਾਲਸਾ। ਆਓ ਪਿਆਰਿਓ, ਆਪ ਜੀ ਨੇ ਬਹੁਤ ਹੀ ਸੁੰਦਰ ਵਿਚਾਰ ਸਰਵਣ ਕੀਤੇ ਨੇ। ਦਾਸ ਬਹੁਤਾ ਸਮਾਂ ਨਹੀਂ, ਕਿਉਂਕਿ ਸਮਾਂ ਬਹੁਤ ਹੈ। ਆਪਾਂ ਸਿੰਘ ਸਾਹਿਬ ਜੀ ਦੇ ਵਿਚਾਰ ਸਰਵਣ ਕਰਨੇ ਨੇ। ਇਹਨਾਂ ਨੂੰ ਤਾਂ ਕੇਵਲ ਆਪਾਂ ਵਿਸ਼ਵਾਸ ਦਿਵਾਉਣਾ ਹੈ ਕਿ ਜਿੰਨਾ ਵੀ ਪੰਥ ਹੈ ਤੁਹਾਡੇ ਨਾਲ ਖੜਾ ਹੈ। ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਸੇਵਾ ਰਤਨ, ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ, ਜੋ ਉਹਨਾਂ ਵੱਲੋਂ ਵੀ ਹੁਣੇ ਫੋਨ ਆਇਆ ਸੀ ਵੀ ਸਾਡੀ ਵੀ ਹਾਜ਼ਰੀ ਲਵਾਉਣੀ, ਉਹ ਬੰਬੇ ਗਏ ਹੋਏ ਨੇ, ਆ ਜਾਣਾ ਕੱਲ੍ਹ ਨੂੰ ਉਹਨਾਂ ਨੇ। ਸੋ ਜਿਵੇਂ ਬਹੁਤ ਹੀ ਸਤਿਕਾਰਯੋਗ ਬਾਬਾ ਸ਼ੇਰ ਸਿੰਘ ਜੀ ਦੱਸ ਰਹੇ ਸਨ ਕਿ ਆਪਣੀ ਮਰਜ਼ੀ ਦੇ ਨਾਲ ਸਿੰਘ ਸਾਹਿਬਾਂ ਨੂੰ ਹਟਾ ਦੇਣਾ ਇਹ ਗਲਤ ਹੈ। ਜਦੋਂ ਸਿੰਘ ਸਾਹਿਬਾਂ ਦੀ ਨਿਯੁਕਤੀ ਹੁੰਦੀ ਹੈ, ਸਾਰੀਆਂ ਸੰਪਰਦਾਵਾਂ ਨੂੰ ਬੁਲਾਇਆ ਜਾਂਦਾ ਹੈ, ਦਸਤਾਰਾਂ ਦਿੱਤੀਆਂ ਜਾਂਦੀਆਂ ਨੇ ਤੇ ਘੱਟੋ ਘੱਟ ਜਦੋਂ ਸੇਵਾ ਮੁਕਤ ਕਰਨਾ ਹੋਵੇ ਉਦੋਂ ਸਰੋਪੇ ਜ਼ਰੂਰ ਪਵਾ ਲੈਣੇ ਚਾਹੀਦੇ ਨੇ ਸਾਰੀਆਂ ਜਥੇਬੰਦੀਆਂ ਦੇ। ਸੋ ਦਾਸ ਬੇਨਤੀ ਕਰੇਗਾ ਕਿ ਜਿਹੜਾ ਧਰਮ ਤੇ ਇੱਕ ਵਾਰ ਅਸੀਂ ਨਾਨਕ ਨਿਵਾਸ ਤੇ ਬੈਠੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ। ਗੱਲਬਾਤ ਵਿੱਚ ਉਹਨਾਂ ਨੇ ਕਿਸੇ ਨੇ ਪੁੱਛਿਆ ਧਰਮ ਤੇ ਰਾਜਨੀਤੀ ਬਾਰੇ। ਉਹ ਕਹਿਣ ਲੱਗੇ, ਜਿਹੜਾ ਧਰਮ ਹੈ ਇਹ ਪੱਗ ਹੈ ਤੇ ਰਾਜਨੀਤੀ ਜੁੱਤੀ ਹੈ।
ਪੱਗ ਤੋਂ ਬਗੈਰ ਵੀ ਨਹੀਂ ਸਰਦਾ ਤੇ ਜੁੱਤੀ ਤੋਂ ਬਗੈਰ ਵੀ ਨਹੀਂ ਸਰਦਾ। ਸੋ ਕੇਵਲ ਤੇ ਕੇਵਲ ਉਸ ਸਮੇਂ ਉਹਨਾਂ ਨੇ ਕਹਿ ਦਿੱਤਾ ਸੀ ਕਿ ਜਿਹੜੇ ਸਾਡੇ ਰਾਜਨੀਤਿਕ ਲੋਕ ਨੇ, ਉਹਨਾਂ ਜੁੱਤੀ ਸਿਰ ਤੇ ਰੱਖ ਲਈ ਆ, ਪੱਗ ਪੈਰਾਂ 'ਚ ਸੁੱਟ ਲਈ ਹੈ। ਪਰ ਜਿੰਨਾ ਚਿਰ ਸਾਡਾ ਧਰਮ ਅੱਗੇ ਨਹੀਂ ਹੋਏਗਾ, ਧਰਮ ਤੇ ਆਪਾਂ ਪਹਿਰਾ ਨਹੀਂ ਦਿਆਂਗੇ, ਓਨਾ ਚਿਰ ਗੱਲ ਨਹੀਂ ਬਣਨੀ। ਫੇਰ ਇੱਕ ਵਾਰ ਸਿੰਘ ਸਾਹਿਬ ਜੀ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ, ਅਸੀਂ ਚਾਹੁੰਦੇ ਆ ਕਿ ਜਿਵੇਂ ਤੁਸੀਂ ਪਹਿਲਾਂ ਸੇਵਾਵਾਂ ਨਿਭਾਉਂਦੇ ਸੀ, ਉਸੇ ਤਰ੍ਹਾਂ ਗਾਂਹ ਫੇਰ ਨਿਭਾਓ। ਸਮੁੱਚਾ ਪੰਥ ਤੁਹਾਡੇ ਨਾਲ ਹੈ। ਆਪਾਂ ਜੈਕਾਰੇ ਦੀ ਆਵਾਜ਼ ਵਿੱਚ ਬਾਹਾਂ ਖੜੀਆਂ ਕਰਕੇ ਵਿਸ਼ਵਾਸ ਦਿਵਾਉਣਾ ਕਿ ਤੁਸੀਂ ਡਟੇ ਰਹੋ, ਤੁਹਾਡੇ ਨਾਲ ਸਾਰਾ ਪੰਥ ਖੜਾ ਹੈ। ਬੋਲੇ ਸੋ ਨਿਹਾਲ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।